ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਆਲੂ ਵਾਲੇ ਪਕੌੜੇ, ਬਿਲਕੁਲ ਹਲਵਾਈ ਸਟਾਈਲ ਬਣਾਵਾਂਗੇ। ਨਾ ਹੀ ਇਹ ਔਖੇ ਨੇ, ਬਹੁਤ ਜ਼ਿਆਦਾ ਸੌਖੇ ਨੇ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਵੇਖਿਓ। ਬਹੁਤ ਜ਼ਿਆਦਾ ਕ੍ਰਿਸਪੀ ਇਹ ਪਕੌੜੇ ਬਣ ਕੇ ਤਿਆਰ ਹੁੰਦੇ ਨੇ। ਤੁਹਾਨੂੰ ਦੇਖਣ ਤੇ ਪਤਾ ਲੱਗਦਾ ਹੋਊ ਵੀ ਇਹ ਕਿੰਨੇ ਜ਼ਿਆਦਾ ਕ੍ਰਿਸਪੀ ਨੇ। ਕੋਈ ਆਪਾਂ ਇਹਨਾਂ ਨੂੰ ਡਬਲ ਫਰਾਈ ਨਹੀਂ ਕੀਤਾ, ਨਾ ਹੀ ਇਹਨਾਂ ਤੇ ਬਹੁਤਾ ਟਾਈਮ ਲੱਗਦਾ। ਲਓ ਜੀ, ਸਭ ਤੋਂ ਪਹਿਲਾਂ ਇਹ ਆਪਾਂ ਪਿਆਜ਼ ਛਿੱਲ ਕੇ ਇਹਨਾਂ ਨੂੰ ਮੈਂ ਧੋ ਲਿਆ ਸੀ, ਨਾਲ ਹੀ ਮੈਂ ਆਲੂ ਲਏ ਨੇ। ਬਿਲਕੁਲ ਬਰੀਕ ਬਰੀਕ ਕੱਟ ਲੈਣੇ ਨੇ ਤਾਂ ਕਿ ਇਹਨਾਂ ਦਾ ਕੱਲਾ ਕੱਲਾ ਲੱਛਾ ਹੋ ਜੇ। ਲੰਬੇ ਕੱਟਾਂਗੇ ਆਪਾਂ। ਕੋਈ ਵੀ ਫਾੜੀ ਆਪਸ ਦੇ ਵਿੱਚ ਜੁੜੀ ਨਹੀਂ ਹੋਣੀ ਚਾਹੀਦੀ ਹੈ, ਕੱਲੇ ਕੱਲੇ ਹੋਣੇ ਚਾਹੀਦੇ ਨੇ, ਫਿਰ ਜਿਹੜੇ ਪਕੌੜੇ ਆ ਬਹੁਤ ਜ਼ਿਆਦਾ ਵਧੀਆ ਬਣਦੇ ਨੇ। ਇਹ ਤੁਹਾਡੀ ਮਰਜ਼ੀ ਆ ਵੀ ਤੁਸੀਂ ਇੱਥੇ ਪਿਆਜ਼ ਪਾਉਣਾ ਜਾਂ ਤੁਸੀਂ ਕੱਲੇ ਆਲੂ ਦੇ ਬਣਾਉਣੇ ਨੇ, ਜਿਵੇਂ ਤੁਹਾਨੂੰ ਪਸੰਦ ਨੇ ਤੁਸੀਂ ਉਵੇਂ ਬਣਾ ਸਕਦੇ ਹੋ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਘੀਏ ਦੇ ਪਕੌੜੇ ਵੀ ਦਿੱਤੇ ਸੀ, ਉਹਦੀ ਰੈਸਪੀ ਵੀ ਆਪਾਂ ਤੁਹਾਨੂੰ ਦਿੱਤੀ ਸੀ। ਜਿਨ੍ਹਾਂ ਨੇ ਨਹੀਂ ਦੇਖੀ, ਜਾ ਕੇ ਉਹ ਤੁਸੀਂ ਦੇਖ ਲਿਓ, ਬਹੁਤ ਜ਼ਿਆਦਾ ਵਧੀਆ ਉਹ ਵੀ ਪਕੌੜੇ ਬਣਦੇ ਨੇ। ਲਓ ਜੀ, ਇਸੇ ਤਰੀਕੇ ਦੇ ਨਾਲ ਆਪਾਂ ਪਿਆਜ਼ ਕੱਟ ਲਾਂਗੇ ਤੇ ਨਾਲ ਹੀ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਆਲੂ ਨੂੰ ਸੌਖੇ ਤਰੀਕੇ ਨਾਲ ਕਿਵੇਂ ਕੱਟਣਾ। ਆਪਾਂ ਸਾਬਤ ਆਲੂ ਲਿਆ ਇੱਥੇ ਮੈਂ, ਤੇ ਇਹਦੇ ਵਿੱਚ ਆਪਾਂ ਕੱਟ ਲਾ ਲੈਣੇ ਨੇ। ਇੱਕ ਕੱਟ ਮੈਂ ਪਹਿਲਾਂ ਲਾ ਲਿਆ ਸੀ। ਜਿੰਨੀਆਂ ਕੁ ਆਪਾਂ ਫਾੜੀਆਂ ਰੱਖਣੀਆਂ ਨੇ, ਆਪਣੇ ਪੀਸ ਰੱਖਣੇ ਨੇ ਆਲੂਆਂ ਦੇ, ਉਨੇ ਕੁ ਆਪਾਂ ਕੱਟ ਲਾ ਲੈਣੇ ਨੇ। ਤੇ ਇਹਨੂੰ ਆਪਾਂ ਇਕੱਠੇ ਨੂੰ ਕੱਟ ਸਕਦੇ ਹਾਂ। ਬਹੁਤ ਛੇਤੀ ਆ ਜਿਹੜੇ ਆਲੂ ਕੱਟੇ ਜਾਂਦੇ ਨੇ ਪਕੌੜਿਆਂ ਵਾਲੇ, ਬਿਲਕੁਲ ਵੀ ਟਾਈਮ ਨਹੀਂ ਲੱਗਦਾ। ਅਸੀਂ ਟਾਈਮ ਦੀ ਬਚਤ ਕਰ ਸਕਦੇ ਹਾਂ ਕਿਉਂਕਿ ਗਰਮੀ ਬਹੁਤ ਆ। ਥੋੜ੍ਹੇ ਜਿਹੇ ਟਾਈਮ ਦੇ ਵਿੱਚ ਅਸੀਂ ਬਹੁਤ ਸਾਰਾ ਕੰਮ ਕਰ ਸਕਦੇ ਹਾਂ। ਲਓ ਜੀ, ਇਸੇ ਤਰੀਕੇ ਦੇ ਨਾਲ ਆਪਾਂ ਸਾਰਾ ਆਲੂ ਕੱਟ ਲਾਂਗੇ। ਜੇ ਕਿਤੇ ਫਾੜੀ ਆਪਣੀ ਜੁੜੀ ਰਹਿ ਗਈ, ਉਹਨੂੰ ਆਪਾਂ ਅਲੱਗ ਕਰ ਦਾਂਗੇ। ਪਤਲੀਆਂ ਪਤਲੀਆਂ ਫਾੜੀਆਂ ਕੱਟਣੀਆਂ ਨੇ। ਲਓ ਜੀ, ਰਹਿੰਦੇ ਆਲੂ ਦੇ ਵਿੱਚ ਵੀ ਆਪਾਂ ਚੀਰ ਲਾ ਲਾਂਗੇ ਤੇ ਇਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਕੱਟ ਲਾਂਗੇ। ਲਓ ਜੀ, ਇੱਧਰ ਆਪਾਂ ਬਾਲ ਲੈਂਦੇ ਹਾਂ ਚੁੱਲ੍ਹੇ ਦੇ ਵਿੱਚ ਅੱਗ। ਆਲੂ ਤੇ ਪਿਆਜ਼ ਮੈਂ ਕੱਟ ਲਏ। ਮੈਂ ਪਿਆਜ਼ ਥੋੜ੍ਹੇ ਪਾਏ ਨੇ, ਆਲੂ ਜ਼ਿਆਦਾ ਪਾਏ ਨੇ, ਤੁਸੀਂ ਆਪਣੇ ਹਿਸਾਬ ਨਾਲ ਪਾਉਣੇ ਨੇ, ਜਿਵੇਂ ਤੁਹਾਨੂੰ ਪਸੰਦ ਆ। ਪਹਿਲਾਂ ਆਪਾਂ ਗੋਹੇ ਲਾ ਲਏ ਸੀ ਤੇ ਫਿਰ ਆਪਾਂ ਲੱਕੜ ਰੱਖ ਲਈ, ਉੱਤੇ ਆਪਾਂ ਨਿੱਕੇ ਨਿੱਕੇ ਹੋਰ ਗੋਹੇ ਪਾ ਲੈਣੇ ਨੇ। ਮੀਂਹ ਪੈ ਕੇ ਹਟਿਆ ਹੋਇਆ, ਥੋੜ੍ਹੀ ਜਿਹੀ ਸਿੱਲ ਆ, ਅੱਗ ਛੇਤੀ ਨਹੀਂ ਬਲਦੀ। ਪਕੌੜੇ ਆਪਾਂ ਚੁੱਲ੍ਹੇ 'ਤੇ ਬਣਾ ਕੇ ਤਿਆਰ ਕਰਾਂਗੇ ਕਿਉਂਕਿ ਚੁੱਲ੍ਹੇ 'ਤੇ ਪਕੌੜੇ ਬਹੁਤ ਜ਼ਿਆਦਾ ਵਧੀਆ ਬਣਦੇ ਨੇ, ਮੱਠੀ ਮੱਠੀ ਅੱਗ 'ਤੇ ਰੜਦੇ ਨੇ। ਵੈਸੇ ਤਾਂ ਗੈਸ 'ਤੇ ਵੀ ਆਪਾਂ ਵੱਧ ਘੱਟ ਕਰ ਸਕਦੇ ਹੁੰਦੇ ਹਾਂ, ਪਰ ਚੁੱਲ੍ਹੇ ਵਾਲਾ ਸਵਾਦ ਆ ਜਿਹੜਾ ਉਹ ਗੈਸ ਵਗੈਰਾ 'ਤੇ ਨਹੀਂ ਆਉਂਦਾ। ਲਓ ਜੀ, ਜਦੋਂ ਤੱਕ ਆਪਣੀ ਅੱਗ ਬਲਦੀ ਆ, ਉੱਧਰ ਮੈਂ ਅੱਗ ਬਾਲਤੀ ਆ।
ਚੱਲੂਗੀ ਅੱਗ, ਉਦੋਂ ਤੱਕ ਆਪਾਂ ਇੱਧਰ ਕੁੰਡੇ ਦੇ ਵਿੱਚ ਆਪਣਾ ਸਮਾਨ ਪਾ ਲੈਂਦੇ ਹਾਂ। ਕੜਾਹੀ ਆਪਾਂ ਧੋ ਕੇ ਰੱਖਤੀ, ਹੌਲੀ ਹੌਲੀ ਚੱਲੂਗੀ ਕਿਉਂਕਿ ਸਿੱਲ ਬਹੁਤ ਆ। ਸਵੇਰੇ ਮੀਂਹ ਪਿਆ ਸੀ ਅਤੇ ਸਾਰਾ ਆਪਣਾ ਇੱਥੇ ਜਿਹੜਾ ਓਟ ਆ, ਆਪਣੀ ਸੈਲਫ ਬਣੀ ਹੋਈ ਆ ਮਿੱਟੀ ਦੀ, ਇਹ ਵੀ ਗਿੱਲੀ ਆ। ਲਓ ਜੀ, ਇੱਧਰ ਲੈ ਲਿਆ ਅਦਰਕ, ਲਸਣ ਅਤੇ ਹਰੀ ਮਿਰਚ, ਇਹਦਾ ਆਪਾਂ ਬਣਾਵਾਂਗੇ ਪੇਸਟ। ਇਹ ਪਕੌੜਿਆਂ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਅਦਰਕ ਲਸਣ ਦਾ ਪੇਸਟ ਪਾਵਾਂਗੇ, ਹਰੀ ਮਿਰਚ ਦਾ, ਬਹੁਤ ਜ਼ਿਆਦਾ ਸਵਾਦ ਆਉਂਦਾ ਇਹਦੇ ਨਾਲ ਪਕੌੜਿਆਂ ਦਾ। ਜੇ ਤੁਸੀਂ ਖਾਂਦੇ ਹੋ ਤਾਂ ਜ਼ਰੂਰ ਪਾਇਓ, ਦੁੱਗਣਾ ਕਰ ਦਿੰਦਾ ਪਕੌੜਿਆਂ ਦੇ ਸਵਾਦ ਨੂੰ ਲਸਣ। ਬਾਕੀ ਸਾਰਿਆਂ ਦੀ ਆਪੋ ਆਪਣੀ ਪਸੰਦ ਆ, ਜੇ ਖਾਂਦੇ ਹੋ ਤਾਂ ਇੱਕ ਵਾਰੀ ਪਾ ਕੇ ਜ਼ਰੂਰ ਦੇਖਿਓ। ਨਾਲ ਹੀ ਆਪਣੀ ਕੜਾਹੀ ਗਰਮ ਹੋ ਗਈ, ਅੱਗ ਚੱਲ ਪਈ ਆ ਅਤੇ ਆਪਾਂ ਇਹਦੇ 'ਚ ਪਾਵਾਂਗੇ ਸਰ੍ਹੋਂ ਦਾ ਤੇਲ। ਤੁਸੀਂ ਕੋਈ ਵੀ ਘਿਓ ਤੇਲ ਪਾ ਸਕਦੇ ਹੋ। ਚੰਗੀ ਤਰ੍ਹਾਂ ਆਪਾਂ ਮਸਾਲਾ ਵੀ ਰਗੜ ਲਾਂਗੇ ਆਪਣੀ ਲਸਣ ਵਗੈਰਾ। ਇਹ ਦੋਨੇ ਕੰਮ ਆਪਾਂ ਇਕੱਠੇ ਹੀ ਕਰ ਲਾਂਗੇ ਤਾਂ ਕਿ ਆਪਣੇ ਟਾਈਮ ਦੀ ਬਚਤ ਹੋ ਸਕੇ। ਜਦੋਂ ਮੀਂਹ ਪੈ ਕੇ ਹਟਿਆ ਹੋਵੇ ਤਾਂ ਨਿਆਣੇ ਕੁਛ ਨਾ ਕੁਛ ਖਾਣ ਨੂੰ ਜ਼ਰੂਰ ਮੰਗਦੇ ਨੇ। ਮੌਨਸੂਨ ਦੇ ਮੌਸਮ ਦੇ ਵਿੱਚ ਕੁਰਕੁਰੇ ਕੁਰਕੁਰੇ ਪਕੌੜੇ ਨਾਲ ਗਰਮ ਗਰਮ ਚਾਹ ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਪਾ ਲਿਆ ਅੱਧਾ ਕੁ ਚਮਚ ਜੀਰੇ ਦਾ, ਅੱਧਾ ਕੁ ਚਮਚ ਮੈਂ ਪਾਇਆ ਅਜਵਾਇਣ ਦਾ, ਥੋੜ੍ਹੀ ਜਿਹੀ ਪਾਈ ਆ ਹਲਦੀ ਆਪਾਂ। ਤੁਸੀਂ ਇੱਥੇ ਦੇਗੀ ਮਿਰਚ ਪਾ ਕੇ ਇਹਨਾਂ ਦਾ ਕਲਰ ਲਾਲ ਵੀ ਕਰ ਸਕਦੇ ਹੋ। ਬਿਲਕੁਲ ਥੋੜ੍ਹਾ ਜਿਹਾ ਮੈਂ ਆਮਚੂਰ ਪਾਊਡਰ ਪਾਇਆ, ਲੂਣ ਪਾਤਾ, ਨਾਲ ਹੀ ਆਪਾਂ ਲਾਲ ਮਿਰਚ ਪਾਤੀ। ਇਹ ਬਹੁਤੀ ਜ਼ਿਆਦਾ ਕੌੜੀ ਨਹੀਂ ਹੈਗੀ ਲਾਲ ਮਿਰਚ। ਇਹ ਲਿਆ ਜੀ ਸਾਬਤ ਧਨੀਆ, ਇਹਨੂੰ ਆਪਾਂ ਕੁੱਟ ਕੇ ਪਾਇਆ ਅਤੇ ਨਾਲ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਬੇਸਣ। ਇਕੱਠਾ ਆਪਾਂ ਬੇਸਣ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਪਾ ਕੇ ਰਲਾਵਾਂਗੇ। ਆਪਾਂ ਦੋ ਟਾਈਪ ਦੇ ਤੁਹਾਨੂੰ ਪਕੌੜੇ ਬਣਾ ਕੇ ਦੱਸਾਂਗੇ। ਥੋੜ੍ਹਾ ਜਿਹਾ ਪਾਇਆ ਬਿਲਕੁਲ ਮੈਂ ਧਨੀਏ ਅਤੇ ਜੀਰੇ ਦਾ ਪਾਊਡਰ ਭੁੰਨ ਕੇ ਰੱਖਿਆ ਹੋਇਆ ਸੀ। ਤੁਸੀਂ ਚਾਹੋ ਤਾਂ ਪਾ ਸਕਦੇ ਹੋ, ਨਹੀਂ ਲੂਣ ਮਿਰਚ ਹਲਦੀ ਤੋਂ ਵੀ ਬਹੁਤ ਜ਼ਿਆਦਾ ਵਧੀਆ ਪਕੌੜੇ ਬਣਦੇ ਨੇ, ਕਿਉਂਕਿ ਆਪਾਂ ਲਸਣ ਪਾਇਆ ਹੋਇਆ, ਸਾਰੇ ਮਸਾਲਿਆਂ ਦਾ ਬਾਪ ਲਸਣ ਸਾਰੇ ਮਸਾਲਿਆਂ ਤੋਂ ਉੱਤੇ ਚਲਿਆ ਜਾਂਦਾ, ਟੇਸਟ ਲਸਣ ਦਾ। ਲਓ ਜੀ, ਬਿਲਕੁਲ ਆਪਾਂ ਇੱਕ ਬੂੰਦ ਵੀ ਇੱਥੇ ਪਾਣੀ ਦੀ ਨਹੀਂ ਪਾਈ। ਪਹਿਲਾਂ ਆਪਾਂ ਸੁੱਕਾ ਬੇਸਣ ਪਾ ਕੇ ਰਲਾਵਾਂਗੇ, ਨਾਲ ਹੀ ਆਪਾਂ ਅਦਰਕ ਲਸਣ ਤੇ ਹਰੀ ਮਿਰਚ ਦਾ ਪੇਸਟ ਪਾ ਲਾਂਗੇ। ਇਹ ਆਪਾਂ ਘੀਏ ਦੇ ਪਕੌੜੇ ਬਣਾਏ ਸੀ ਜਿਹੜੇ ਥਾਲ ਦੇ ਵਿੱਚ ਪਏ ਨੇ, ਤੇ ਬਿਲਕੁਲ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਰਲਾਵਾਂਗੇ, ਇਕੱਠਾ ਪਾਣੀ ਬਿਲਕੁਲ ਵੀ ਨਹੀਂ ਪਾਉਣਾ। ਤੇ ਉੱਧਰ ਮੈਂ ਕੜਾਹੀ ਦੇ ਵਿੱਚ ਤੇਲ ਰੱਖਿਆ ਹੋਇਆ, ਕਿਉਂਕਿ ਆਪਾਂ ਇਹਨੂੰ ਰੈਸਟ ਨਹੀਂ ਕਰਾਉਣੀ। ਲੂਣ ਪਾਵਾਂਗੇ ਤਾਂ ਬੇਸਣ ਪਾਣੀ ਛੱਡ ਜੂਗਾ, ਪਿਆਜ਼ ਵਗੈਰਾ ਪਾਣੀ ਛੱਡ ਦੇਣਗੇ, ਫਿਰ ਇਹ ਜਿਹੜਾ ਸੌਰੀ ਬੇਸਣ ਨਹੀਂ ਪਾਣੀ ਛੱਡਦਾ, ਲੂਣ ਕਰਕੇ ਪਿਆਜ਼ ਵਗੈਰਾ ਨੇ ਆਲੂਆਂ ਨੇ ਪਾਣੀ ਛੱਡ ਦੇਣਾ ਅਤੇ ਫਿਰ ਇਹ ਗਿੱਲੇ ਗਿੱਲੇ ਜਿਹੇ ਹੋ ਜਾਣਗੇ, ਫਿਰ ਜੁੜੇ ਜਿਹੇ ਪਕੌੜੇ ਬਣਦੇ ਨੇ। ਲਓ ਜੀ, ਇੱਥੇ ਆਪਾਂ ਬਹੁਤ ਜ਼ਿਆਦਾ ਘੱਟ ਬੇਸਣ ਪਾਇਆ, ਆਲੂ ਆਲੂ ਜੇ ਬਣਨ ਪਕੌੜਿਆਂ ਦੇ ਉੱਦਾਂ ਦੇ ਆਪਾਂ ਪਕੌੜੇ ਬਣਾਵਾਂਗੇ, ਕਿਉਂਕਿ ਮੇਰੇ ਬੇਟੇ ਨੂੰ ਬਹੁਤ ਜ਼ਿਆਦਾ ਪਸੰਦ ਨੇ, ਉਹ ਬਹੁਤੇ ਬੇਸਣ ਵਾਲੇ ਪਕੌੜੇ ਨਹੀਂ ਖਾਂਦਾ।
ਕੋਈ ਆਪਾਂ ਨੂੰ ਅਰਾਰੋਟ ਪਾਉਣ ਦੀ ਲੋੜ ਨਹੀਂ, ਕੁਛ ਵੀ ਪਾਉਣ ਦੀ ਲੋੜ ਨਹੀਂ, ਕੋਈ ਕੋਰਨਫਲੋਰ ਪਾਉਣ ਦੀ ਲੋੜ ਨਹੀਂ, ਕੋਈ ਮੈਦਾ ਪਾਉਣ ਦੀ ਲੋੜ ਨਹੀਂ। ਇੱਦਾਂ ਹੀ ਜਿਹੜੇ ਆਪਣੇ ਪਕੌੜੇ ਆ ਬਹੁਤ ਜ਼ਿਆਦਾ ਕ੍ਰਿਸਪੀ ਬਣਨਗੇ। ਬਸ ਕੁਛ ਕੁ ਗੱਲਾਂ ਦਾ ਆਪਾਂ ਧਿਆਨ ਰੱਖਣਾ ਵੀ ਇਹਨੂੰ ਆਪਾਂ ਰੈਸਟ ਨਹੀਂ ਦੇਣੀ, ਨਾਲ ਦੀ ਨਾਲ ਹੀ ਆਪਾਂ ਬਣਾਉਣਾ। ਅਤੇ ਆਪਣਾ ਜਿਹੜਾ ਘੋਲ ਆ, ਇਹ ਜਿਹੜੇ ਪਕੌੜਿਆਂ ਵਾਲਾ ਮਿਸ਼ਰਣ ਆ, ਇਹ ਜ਼ਿਆਦਾ ਢਿੱਲਾ ਨਹੀਂ ਹੋਣਾ ਚਾਹੀਦਾ। ਲਓ ਜੀ, ਕੱਲਾ ਕੱਲਾ ਆਪਾਂ ਚੱਕ ਕੇ ਪਾਈ ਜਾਣਾ ਅਤੇ ਜਿਹੜਾ ਤੇਲ ਆਪਣਾ ਮੀਡੀਅਮ ਗਰਮ ਹੋਣਾ ਚਾਹੀਦਾ, ਬਹੁਤਾ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ ਵੀ ਆਪਾਂ ਪਾਏ ਪਕੌੜੇ 'ਤੇ ਸੜ ਗਏ। ਨਾ ਤਾਂ ਫਿਰ ਇਹਨਾਂ ਨੇ ਕ੍ਰਿਸਪੀ ਹੋਣਾ ਅਤੇ ਨਾ ਹੀ ਇਹਨਾਂ ਦੇ ਵਿੱਚੋਂ ਆਲੂ ਕੱਚੇ ਰਹਿ ਜਾਣਗੇ, ਉੱਤੋਂ ਪਕੌੜੇ ਸੜ ਜਾਣਗੇ। ਸੋ ਮੀਡੀਅਮ ਜਿਹੀ ਅੱਗ 'ਤੇ ਬਣਾਇਓ, ਬਹੁਤਾ ਜ਼ਿਆਦਾ ਤੁਸੀਂ ਅੱਗ ਨੂੰ ਘੱਟ ਵੀ ਨਾ ਰੱਖਿਓ, ਫਿਰ ਇਹ ਤੇਲ ਪੀ ਜਾਣਗੇ। ਜੀ, ਜਦੋਂ ਇੱਕ ਪਾਸਾ ਇਹਨਾਂ ਦਾ ਪੱਕੂਗਾ ਫਿਰ ਹੀ ਆਪਾਂ ਇਹਨਾਂ ਨੂੰ ਹਿਲਾਉਣਾ ਹੁੰਦਾ। ਅਤੇ ਵਿੱਚੋਂ ਦੀ ਮੈਂ ਆਪਣੇ ਹੋਰ ਕੰਮ ਧੰਦੇ ਕਰ ਲੈਂਦੀ ਸੀ, ਕਿਉਂਕਿ ਗਰਮੀ ਜ਼ਿਆਦਾ, ਇਕੱਠਾ ਚੁੱਲ੍ਹੇ ਕੋਲੇ ਨਹੀਂ ਖੜ੍ਹਿਆ ਜਾਂਦਾ ਲਗਾਤਾਰ। ਨਾਲੇ ਆਪਾਂ ਨਿੱਕੇ ਨਿੱਕੇ ਕੰਮਾਂ ਧੰਦਿਆਂ ਨੂੰ, ਜਿਹੜੇ ਆਪਣੇ ਬਰਤਨ ਵਗੈਰਾ ਸੀ, ਮੈਂ ਨਾਲ ਹੀ ਸਮੇਟ ਦਿੰਦੀ ਹੁੰਦੀ ਹਾਂ। ਲਓ ਜੀ, ਪਕੌੜੇ ਆਪਣੇ ਚੰਗੀ ਤਰ੍ਹਾਂ ਪੱਕ ਗਏ, ਦੋ ਤਿੰਨ ਮਿੰਟ ਲੱਗ ਗਏ। ਕੁਰਕੁਰੇ ਹੋਣ ਤੱਕ ਆਪਾਂ ਪਕਾ ਲਏ। ਤੁਸੀਂ ਇਹਦੇ ਵਿੱਚ ਕੋਈ ਕਲਰ ਵਗੈਰਾ ਵੀ ਐਡ ਕਰ ਸਕਦੇ ਹੋ, ਜਿਵੇਂ ਆਪਾਂ ਜਲੇਬੀਆਂ ਵਾਲਾ ਕਲਰ ਇਹਦੇ 'ਚ ਐਡ ਕਰ ਸਕਦੇ ਹੁੰਦੇ ਹਾਂ। ਲਓ ਜੀ, ਥੋੜ੍ਹੇ ਜਿਹੇ ਆਪਾਂ ਬਿਲਕੁਲ ਇਕੱਲੇ ਆਲੂ ਜਿਹੇ ਬਣਾਏ ਸੀ ਅਤੇ ਹੁਣ ਆਪਾਂ ਥੋੜ੍ਹਾ ਜਿਹਾ ਵੇਸਣ ਹੋਰ ਪਾ ਲਿਆ ਅਤੇ ਆਪਾਂ ਬਿਲਕੁਲ ਹਲਵਾਈ ਟਾਈਪ ਵੱਡੇ ਵੱਡੇ ਪਕੌੜੇ ਬਣਾਵਾਂਗੇ। ਜਿਵੇਂ ਤੁਹਾਨੂੰ ਪਸੰਦ ਆ, ਤੁਸੀਂ ਉਵੇਂ ਬਣਾ ਸਕਦੇ ਹੋ, ਤਰੀਕਾ ਸੇਮ ਰਹੂਗਾ। ਕੱਲਾ ਕੱਲਾ ਚੱਕ ਕੇ ਆਪਾਂ ਪਕੌੜਾ ਪਾਈ ਜਾਣਾ। ਮੈਂ ਥੋੜ੍ਹੇ ਜਿਹੇ ਪਕੌੜੇ ਜ਼ਿਆਦਾ ਪਾ ਲੈਂਦੀ ਹੁੰਦੀ ਹਾਂ, ਉਹਦੇ ਨਾਲ ਕੀ ਹੁੰਦਾ ਵੀ ਜੇ ਆਪਣਾ ਤੇਲ ਗਰਮ ਜ਼ਿਆਦਾ ਹੋਵੇ ਤਾਂ ਉਹ ਥੋੜ੍ਹਾ ਜਿਹਾ ਹਲਕਾ ਜਿਹਾ ਠੰਡਾ ਹੋ ਜਾਂਦਾ, ਜਿਹੜਾ ਟੈਂਪਰੇਚਰ ਆ ਉਹ ਆਪਣੇ ਕੰਟਰੋਲ 'ਚ ਆ ਜਾਂਦਾ। ਫਿਰ ਜ਼ਿਆਦਾ ਪਕੌੜੇ ਜਦੋਂ ਆਪਾਂ ਪਾਉਂਦੇ ਹਾਂ ਤਾਂ ਉਹ ਸੜਦੇ ਨਹੀਂ ਹੈਗੇ, ਬਹੁਤ ਵਧੀਆ ਬਣਦੇ ਨੇ। ਲਓ ਜੀ, ਇੱਥੇ ਮੈਂ ਤੁਹਾਨੂੰ ਤੋੜ ਕੇ ਦਿਖਾ ਰਹੀ ਸੀ ਵੀ ਬਹੁਤ ਜ਼ਿਆਦਾ ਕ੍ਰਿਸਪੀ ਪਕੌੜੇ ਬਣੇ ਨੇ। ਤੁਸੀਂ ਚਾਹੋ ਤਾਂ ਇਹਨਾਂ ਨੂੰ ਪਹਿਲਾਂ ਤੁਸੀਂ ਥੋੜ੍ਹੇ ਜਿਹੇ ਕੱਚੇ ਕੱਢ ਲਿਓ, ਫਿਰ ਉਸ ਤੋਂ ਬਾਅਦ ਤੁਸੀਂ ਡਬਲ ਫਰਾਈ ਕਰ ਲਓ, ਇਸ ਤੋਂ ਵੀ ਜ਼ਿਆਦਾ ਕ੍ਰਿਸਪੀ ਹੋਣਗੇ। ਪਰ ਮੈਂ ਕਦੇ ਵੀ ਡਬਲ ਫਰਾਈ ਨਹੀਂ ਕੀਤੇ, ਇੱਦਾਂ ਹੀ ਇਹ ਬਹੁਤ ਜ਼ਿਆਦਾ ਕ੍ਰਿਸਪੀ ਬਣਦੇ ਨੇ। ਤੁਸੀਂ ਇਹਨੂੰ ਚਾਹੇ ਜਿੰਨਾ ਮਰਜ਼ੀ ਟਾਈਮ ਰੱਖ ਲਿਓ, ਬਿਲਕੁਲ ਵੀ ਇਹ ਨਹੀਂ ਹੈਗਾ ਵੀ ਸੋਫਟ ਜਿਹੇ ਹੋ ਜਾਣਗੇ, ਇੱਦਾਂ ਹੀ ਰਹਿਣਗੇ, ਕਿਉਂਕਿ ਆਟਾ ਆਪਾਂ ਸਖਤ ਜਿਹਾ ਰੱਖਿਆ ਹੋਇਆ। ਲਓ ਜੀ, ਉਸੇ ਤਰੀਕੇ ਦੇ ਨਾਲ ਆਪਾਂ ਹੋਰ ਵੀ ਪਕੌੜੇ ਤਲ ਲਾਂਗੇ। ਬਿਲਕੁਲ ਸੌਖੇ ਨੇ ਇਹ, ਕੋਈ ਔਖੇ ਨਹੀਂ ਹੈਗੇ, ਸਾਰੇ ਜਾਣੇ ਬਣਾ ਸਕਦੇ ਹਾਂ ਆਪਾਂ ਆਪਣੇ ਘਰੇ। ਸਾਫ ਸੁਥਰਾ ਆਪਣੇ ਘਰੇ ਬਣਾ ਕੇ ਖਾਇਆ ਕਰੋ। ਜਿਵੇਂ ਮੌਸਮ ਵਗੈਰਾ ਠੰਡਾ ਹੋ ਜਾਂਦਾ ਤਾਂ ਆਪਣੇ ਬੱਚਿਆਂ ਨੂੰ ਜ਼ਰੂਰ, ਆਪਣੀ ਫੈਮਿਲੀ ਨੂੰ ਬਣਾ ਕੇ ਦਿਆ ਕਰੋ ਕੁਛ ਨਾ ਕੁਛ। ਬਹੁਤਾ ਟਾਈਮ ਨਹੀਂ ਲੱਗਦਾ ਹੁੰਦਾ।
ਬਾਜ਼ਾਰ ਦੇ ਵਿੱਚ ਉਸੇ ਘਿਓ ਤੇਲ ਦੇ ਵਿੱਚ ਵਾਰੀ-ਵਾਰੀ ਫਰਾਈ ਕੀਤੇ ਜਾਂਦੇ ਨੇ, ਪਤਾ ਨਹੀਂ ਆਲੂ ਕਿੱਦਾਂ ਦੇ ਹੁੰਦੇ ਨੇ, ਪਤਾ ਨਹੀਂ ਕਿੱਦਾਂ ਦੇ ਪਾਣੀ ਨਾਲ ਉਹ ਧੋਤੇ ਜਾਂਦੇ ਨੇ। ਹੁੰਦਾ ਚਲੋ ਆਪਾਂ ਮਹੀਨੇ 'ਚ ਇੱਕ ਅੱਧੀ ਵਾਰੀ ਬਾਹਰੋਂ ਖਾ ਸਕਦੇ ਹਾਂ, ਪਰ ਕੋਸ਼ਿਸ਼ ਕਰਿਆ ਕਰੋ ਵੀ ਆਪਾਂ ਆਪਣੀ ਫੈਮਿਲੀ ਨੂੰ ਘਰੇ ਬਣਾ ਕੇ ਦੇਈਏ। ਲਓ ਜੀ, ਜਦੋਂ ਇੱਕ ਪਾਸਾ ਪੱਕ ਗਿਆ ਸੀ ਤੇ ਫਿਰ ਆਪਾਂ ਇਹਨਾਂ ਨੂੰ ਦੁਬਾਰਾ ਚੇਂਜ ਕਰ ਲਿਆ। ਤੁਹਾਨੂੰ ਦੇਖਣ ਤੋਂ ਹੀ ਪਤਾ ਲੱਗਦਾ ਵੀ ਇਹ ਕਿੰਨੇ ਜ਼ਿਆਦਾ ਕ੍ਰਿਸਪੀ ਬਣੇ ਨੇ, ਇਹਨਾਂ ਦੇ ਰੰਗ ਤੋਂ, ਪਕੌੜਿਆਂ ਤੋਂ। ਤੁਸੀਂ ਵੀ ਜ਼ਰੂਰ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿਵੇਂ ਲੱਗੀ ਤੁਹਾਨੂੰ ਮੇਰੀ ਵੀਡੀਓ। ਤੇ ਜੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਨਾਲ ਹੀ ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਲਓ ਜੀ, ਆਪਾਂ ਇਹਨਾਂ ਨੂੰ ਪਾ ਲੈਂਦੇ ਹਾਂ ਪਲੇਟ ਦੇ ਵਿੱਚ, ਸਰਵ ਕਰ ਲੈਂਦੇ ਹਾਂ। ਤੁਸੀਂ ਕਿਸੇ ਵੀ ਇਹਨੂੰ ਸੌਸ ਦੇ ਨਾਲ, ਕੋਈ ਧਨੀਏ ਵਗੈਰਾ ਦੀ ਚਟਨੀ ਦੇ ਨਾਲ, ਗ੍ਰੀਨ ਵਾਲੀ ਪੁਦੀਨੇ ਚਟਨੀ ਨਾਲ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਖਾ ਸਕਦੇ ਹੋ। ਤੇ ਆਪਾਂ ਇਹਨੂੰ ਲਵਾਂਗੇ ਜੀ ਗਰਮ ਗਰਮ ਚਾਹ ਦੇ ਨਾਲ। ਦੇਖਣ ਤੇ ਪਤਾ ਲੱਗਦਾ ਵੀ ਬਹੁਤ ਜ਼ਿਆਦਾ ਕ੍ਰਿਸਪੀ ਪਕੌੜੇ ਬਣੇ ਨੇ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਬਸਦੇ ਰਹੋ, ਖੁਸ਼ ਰਹੋ, ਆਪਣਾ ਬਹੁਤ ਸਾਰਾ ਧਿਆਨ ਰੱਖਣਾ ਤੇ ਆਪਣੀ ਫੈਮਿਲੀ ਨੂੰ ਟਾਈਮ ਜ਼ਰੂਰ ਦਿਆ ਕਰੋ। ਫੈਮਿਲੀ ਬਹੁਤ ਜ਼ਿਆਦਾ ਕੀਮਤੀ ਆ। ਵੀਡੀਓ ਦੇਖਣ ਲਈ ਧੰਨਵਾਦ।